ਇਨੇ ਦਿਨੀ ਪੰਜਾਬ 'ਚ ਬਰਸਾਤ ਤਾਂ ਹੋਣ ਦੇ ਚੱਲਦੇ ਚੋਨੇ ਦੀ ਫਸਲ ਨੂੰ ਖਾਸਾ ਨੁਕਸਾਨ ਪਹੁੰਚ ਰਿਹਾ ਹੈ ਕਿਸਾਨ ਫਸਲ ਨੂੰ ਲੋੜ ਮੁਤਾਬਕ ਪਾਣੀ ਦੇਣ 'ਚ ਅਸਮਰਥ ਨੇ ਮਹਿੰਗੇ ਭਾਅ ਦਾ ਡੀਜ਼ਲ ਬਾਲ ਟਿਊਬਲ ਰਾਹੀਂ ਪਾਣੀ ਲਾਉਣਾ ਕਿਸਾਨਾਂ ਦੇ ਵੱਸ ਦੀ ਗੱਲ ਨਹੀਂ ਰਹੀ ਜਦ ਕਿ ਉਧਰ ਸਰਕਾਰ ਵੀ ਕਿਸਾਨਾਂ ਦੀ ਸੁਣਤ ਨਹੀਂ ਲੈ ਰਹੀ ਚੋਣਾ ਵੇਲੇ 8 ਘੰਟੇ ਬਿਜਲੀ ਮੁਹੱਈਆ ਕਰਾਉਣ ਦੇ ਸਰਕਾਰ ਦੇ ਵਾਅਦੇ ਵੀ ਕਿਤੇ ਕੁਆਚ ਗਏ ਜਾਪਦੇ ਨੇ ਪੰਜਾਬ ਦਾ ਕਿਸਾਨ ਪਰੇਸ਼ਾਨ ਹੈ ਕਿਸਾਨ ਦੀ ਮਿਹਨਤ سے ਲਗਾਈ ਗਾਨੀ ਫਸਲ ਉਸ ਦੀਆਂ ਅੱਖਾਂ के सामने बर्बाद हो रही है क्योंकि धान की फसल को जरूरत के मुताबिक पानी नहीं मिल पा रहा मानसून आने के चौदह दिन बाद भी पंजाब में बारिश का नामो निशान नहीं जिसका असर सीधा देख सकते हैं किस तरह से यह के खेत है यह दान के खेत के, के हालात आप देख सकते हैं किस तरह से यहाँ दरारें आई हुई हैं ना बारिश है ना, ना, ना लाइट होकर हो पानी पानी हटे नहीं है ਤਾਲੀ ਦਾ ਬਹੁਤ ਆ ਲੱਗਦਾ ਜੀ ਪੱਕਦੇ ਰੱਕੇ ਲੱਗੀ ਜਾਂਦੇ ਨਹੀਂ ਨਹੀਂ ਫਸਲ ਤੇ ਬਹੁਤ ਮਾੜਾ ਅਸਰ ਹੈ ਬਾਰਸ਼ ਦੇ ਬਗੈਰ ਬਹੁਤ ਘੱਟ ਪਾਣੀ ਬਿਲਕੁਲ ਨਹੀਂ ਆ ਰਿਹਾ ਹੈ ਧਰਤੀ 13 ਪਟੀਆਂ ਪਈਆਂ ਨੇ ਇਸ ਚੱਕਰ ਮੇ ਫਸਲ ਤੇ ਜਹਾਂ ਹੈ ਲਗਾਈ ਹੈ ਵੈਸੀ ਹੀ ਖੜੀ ਹੈ ਪਾਣੀ ਲਗਾਉਣੇ ਲਈ ਟਿਊਬ ਇੰਜਣ ਰੱਖਿਆ ਹੋਇਆ ਹੈ ਜਨਰੇਟਰ ਸੇ ਪਾਣੀ ਲਗਾ ਰਹੇ ਹਾਂ ਡੀਜ਼ਲ ਫੂਕ ਰਹੇ ਹਾਂ ਰੋਜ਼ ਡੇਲੀ 500 1000 ਦਾ ਡੇਲੀ ਜੋ ਡੀਲ ਚੱਲ ਰਹੀ ਹੈ ਉਧਰ ਸੂਬੇ ਦੇ ਖਜ਼ਾਨਾ ਮੰਤਰੀ ਵੀ ਹਾਲੇ ਕਿਸਾਨਾਂ ਨੂੰ ਰਾਹਤ ਦੇਣ ਤੇ ਦਿਲਾਸੇ ਹੀ ਦੇ ਰਹੇ ਨੇ गवर्नमेंट सूखे से बचने के लिए किसानों को बिजली जो प्रोवाइड कर रही है और हम कोशिश कर रहे हैं भी उनको आठ घंटे जो बिजली है मुहैया हो इसके लिए हम उम्मीद करते हैं कि केंद्र से भी हमें मदद मिलेगी हम अपनी पूरी प्रपोज़ल है जो वो गवर्नमेंट को भेजेंगे और इसके लिए जो केंद्र से सहायता की मांग भी करेंगे